ਕੱਢਿਆ ਗਿਆ, ਕਿਸ ਵਿਸ਼ੇ ਨੂੰ ਲੈ ਕੇ ਕੱਢਿਆ ਗਿਆ?
ਇਹ ਮਾਰਚ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੇ ਮੋਰਚੇ ਚੱਲਦੇ ਪਏ ਨੇ, ਇਧਰੋਂ ਪੰਜਾਬ ਸਰਕਾਰ ਰਲ ਕੇ, ਸੈਂਟਰ ਗਵਰਨਮੈਂਟ ਰਲ ਕੇ ਸਾਡੇ ਜਿਹੜੀ ਵੱਡੇ ਕਾਰੋਬਾਰੀਆਂ ਦੀ ਲੁੱਟ ਤੇ ਕਿਸਾਨਾਂ ਦੀ ਲੁੱਟ ਤੇ ਮਜ਼ਦੂਰਾਂ ਦੀ ਲੁੱਟ ਵਾਸਤੇ ਵੱਡੇ ਸਾਮਰਾਜੀਆਂ ਨੂੰ ਇੱਥੇ ਵੱਡੀਆਂ ਪਾਲਿਸੀਆਂ ਲੈ ਕੇ ਆਉਂਦੀ ਪਈ ਏ, ਜਿਹਦੇ ਵਿੱਚੋਂ ਸਭ ਤੋਂ ਵੱਡੀ ਸਾਡੀ ਖੇਤੀ ਪਾਲਿਸੀ ਨੂੰ ਲੁੱਟਣ ਵਾਸਤੇ ਸਰਕਾਰ ਨੇ ਇੱਕ ਪਾਲਿਸੀ ਬਣਾਈ ਏ। ਅਸੀਂ ਉਹਦੀ ਦੱਸਣ ਵਾਸਤੇ ਔਰ ਇਧਰੋਂ ਜਿਹੜੇ ਸਾਡੇ ਪੰਜਾਬ ਦੇ ਵਪਾਰੀ, ਛੋਟੇ ਵਪਾਰੀ ਨੇ, ਕਰਿਆਨੇ ਵਾਲੇ, ਪਰਚੂਨ ਵਾਲੇ, ਉਹਨਾਂ ਨੂੰ ਦੱਸਣ ਵਾਸਤੇ ਵੀ ਭਰਾਵੋ, ਇਹ ਜਿਹੜੀ ਲੁੱਟ ਏ, ਇਹ ਵੱਡੇ ਕਾਰਪੋਰੇਟ ਘਰਾਣੇ ਸਾਡੇ ਜਿਹੜੇ ਮੋਢਿਆਂ ਤੇ ਆਣ ਕੇ ਬਹਿ ਗਏ ਨੇ, ਇਹ ਸਾਡੀ ਲੁੱਟ ਕਰਨ ਵਾਸਤੇ ਆਏ ਨੇ, ਅਸੀਂ ਇਹਨਾਂ ਨੂੰ ਰੋਕੀਏ। ਸੋ ਇਹ ਵੱਡੀ ਗਿਣਤੀ ਵਿੱਚ ਅੱਜ ਅਸੀਂ ਜਿਹੜੀ ਗਿੱਦੜਬਾਹਾ ਦੇ ਵਿੱਚ, ਜਿੱਥੇ ਅੱਜ ਮੁੱਖ ਮੰਤਰੀ ਪੰਜਾਬ ਨੇ ਵੀ ਆਉਣਾ ਹੈ ਔਰ ਇਧਰੋਂ ਸਾਡੀ ਜਥੇਬੰਦੀ ਦੇ ਦੋ ਤਿੰਨ ਜ਼ਿਲ੍ਹਿਆਂ ਨੇ ਰਲ ਕੇ ਇੱਥੇ ਜਿਹੜੇ ਆ ਲੀਫਲੈਟ ਵੰਡੇ ਨੇ, ਜਿਹਦੇ ਵਿੱਚ ਇਹ ਸਭ ਤੋਂ ਵੱਡੀ ਮੰਗ ਰੱਖੀ ਗਈ ਪੰਜਾਬ ਦੇ ਵਪਾਰੀਆਂ ਦੇ ਕਾਰੋਬਾਰਾਂ ਦੀ ਜਿਹੜੀ ਸਾਰੀ ਲੁੱਟ ਹੋਣੀ ਹੈ, ਉਹ ਦੱਸਣ ਆਏ ਦੁਕਾਨਾਂ ਵਾਲਿਆਂ ਨੂੰ ਕਿ ਇਹ ਜਿਹੜੀ ਲੁੱਟ ਹੈ ਭਾਈ, ਇਹਦੇ ਤੋਂ ਬਚਣ ਵਾਸਤੇ ਤੁਹਾਨੂੰ ਵੱਡੇ ਉਪਰਾਲੇ ਕਰਨੇ ਚਾਹੀਦੇ ਨੇ, ਵੱਡਾ ਇਕੱਠ ਕਰਨਾ ਚਾਹੀਦਾ। ਆਹ ਸਰਕਾਰ ਜਿਹੜੀ ਮਰਜ਼ੀ ਚੁਣ ਲਓ ਤੁਸੀਂ, ਜਿਵੇਂ ਹੁਣ ਆਹ ਸਰਕਾਰਾਂ ਨਾਅਰੇ ਮਾਰਦੀਆਂ ਪਈਆਂ ਨੇ ਵੀ ਅਸੀਂ ਆ ਸਾਡੀ ਸਰਕਾਰ ਵੱਡੀਆਂ ਪਾਲਿਸੀਆਂ ਲੈ ਕੇ ਆਊਗੀ, ਅਸੀਂ ਕਾਰੋਬਾਰ ਲੈ ਕੇ ਆਵਾਂਗੇ, ਇਹ ਸਾਰਾ ਝੂਠ ਹੈ, ਡਰਾਮਾ ਹੈ। ਸੋ ਅਸੀਂ ਉਹ ਅੱਜ ਦੱਸਣ ਵਾਸਤੇ ਵੱਡੇ ਤੌਰ ਤੇ ਜਿਹੜੀ ਅੰਨ੍ਹੀ ਲੁੱਟ ਸਾਡੇ ਦੇਸ਼ ਦੀ ਹੋ ਰਹੀ ਹੈ, ਉਸ ਲੁੱਟ ਨੂੰ ਰੋਕਣ ਵਾਸਤੇ ਅਸੀਂ ਵੱਡੇ ਕਾਰੋਬਾਰੀਆਂ ਨੂੰ, ਵੱਡੇ ਦੁਕਾਨਦਾਰਾਂ ਨੂੰ ਦੱਸਣ ਆਏ ਆ ਔਰ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਵੀ ਦੱਸਣ ਆਏ ਆ ਕਿ ਜਿਹੜੀ ਦੁਕਾਨਾਂ ਨੂੰ ਦੱਸਣ ਆਏ ਆ ਵੀ ਭਾਈ ਇਹ ਕਾਰੋਬਾਰੀਓ, ਤੁਸੀਂ ਹੁਣ ਖੜੇ ਹੋ ਜਾਓ, ਜਿਹੜੀ ਮਰਜ਼ੀ ਸਰਕਾਰ ਬਣਾ ਲਓ, ਪਰ ਤੁਹਾਡੇ ਹੱਕ 'ਚ, ਤੁਹਾਡੇ ਪੈੜੇ ਤੇ ਖੜਨ ਵਾਲੀ ਨਹੀਂ, ਉਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਖੜੂਗੀ। ਸੋ ਅੱਜ ਇਹ ਵੱਡੀ ਗਿਣਤੀ ਜਿਹੜੀ ਅਸੀਂ ਇੱਥੇ ਗਿੱਦੜਬਾਹਾ ਦੇ ਵਿੱਚ ਦੱਸਣ ਆਏ ਆ, ਬੀਜੇਪੀ ਦੇ ਵੱਡੇ ਤੌਰ ਤੇ ਉਹਨਾਂ ਨੂੰ ਦੱਸਣ ਆਏ ਆ ਕਿ ਵੋਟਾਂ ਮੰਗਣ ਆਉਂਦੇ ਆ, ਆ ਜਿਹੜੀ ਜਿਮਨੀ ਚੋਣਾਂ ਵਿੱਚ ਲੜਨ ਵਾਸਤੇ, ਤੇ ਅਸੀਂ ਉਹਨਾਂ ਨੂੰ ਵੀ ਦੱਸਣ ਆਏ ਆ ਕਿ ਤੁਸੀਂ ਵੋਟਾਂ ਕਿਸ ਬੇਸ ਤੇ ਮੰਗਦੇ ਹੋ ਕਿ ਕਿਸਾਨਾਂ ਨਾਲ ਜਿਹੜੀ ਤੁਸੀਂ ਧੱਕੇਸ਼ਾਹੀ ਕਰਦੇ ਹੋ, ਕਿਸਾਨਾਂ ਦੀ ਜਿਹੜੀ ਝੋਨੇ ਦੀ ਲੁੱਟ ਹੋਈ ਏ, ਆ ਡੀਏਪੀ ਦੀ ਖੱਜਲ ਖੁਆਰੀ, ਹੋਰ ਕਾਰੋਬਾਰ ਤੇ ਜਿਹੜਾ ਨੁਕਸਾਨ ਕਰਦੇ, ਇਸ ਕਰਕੇ ਉਹਨਾਂ ਨੂੰ ਦੱਸਣ ਵਾਸਤੇ ਆਏ ਆ।
ਧੰਨਵਾਦ।
ਉਧਰ ਦੀ ਕੱਢ ਲਓ ਯਾਰ।
ਭੀੜਾਂ ਬਹੁਤ ਆ।
ਪੰਜਾਬ ਦੇ ਸੈਂਟਰ ਸਰਕਾਰ ਵੱਲੋਂ ਛੋਟੇ ਕਿਸਾਨਾਂ ਵੱਲੋਂ ਰਲ ਕੇ ਪੂਰੇ ਭਾਰਤ ਦੀਆਂ ਵੱਡੀਆਂ ਕੰਪਨੀਆਂ ਐਮਾਜ਼ੋਨ, ਫਲਿੱਪਕਾਰਟ, ਡੀ ਮਾਰਟ ਵਰਗੀਆਂ ਵੱਡੀਆਂ ਕੰਪਨੀਆਂ ਪਰਚੂਨ ਖੇਤਰ ਦੇ ਵਿੱਚ ਆਪਦਾ ਪੈਰ ਨਿਵੇਸ਼ ਕਰ ਰਹੀਆਂ ਨੇ। ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਵਾਸਤੇ ਡੀ ਮਾਰਟ।